ਅੱਜ ਪੰਜਾਬ ਤੇ ਹਰਿਆਣਾ ਵਿੱਚ ਕਿਸਾਨਾਂ ਦਾ ਪ੍ਰਦਰਸ਼ਨ, ਕੇਂਦਰ ਸਰਕਾਰ ਦੇ ਖਿਲਾਫ ਸੜਕਾਂ ਤੇ ਉਤਰਨਗੇ ਕਿਸਾਨ, ਸੈਂਟਰ ਸਰਕਾਰ ਦੇ ਸਾੜੇ ਜਾਣਗੇ ਪੁਤਲੇ। ਸਤਿ ਸ਼੍ਰੀ ਅਕਾਲ, news eighteen punjab haryana ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਇੱਕ ਵੱਡੀ ਖਬਰ ਤੋਂ, ਇੱਕ ਵੱਡੇ ਬਿਆਨ ਤੋਂ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਕਿਸਾਨਾਂ ਨੂੰ Updravi ਦੱਸਿਆ। Updravi ਕਿਸਾਨਾਂ ਦੇ ਨਾਲ ਗੱਲਬਾਤ ਲਗਾਤਾਰ ਕਰਦਾ ਰਿਹਾ ਕੇਂਦਰ। ਉਹਨਾਂ ਨੇ ਕਿਹਾ ਸਰਕਾਰ ਚਾਹੁੰਦੀ ਹੈ ਬੈਠ ਕੇ ਹੀ ਹੱਲ ਨਿਕਲਣਾ ਚਾਹੀਦਾ ਹੈ, ਤਾਂ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੀਦਾ, ਸੀਐਮ ਸੈਣੀ ਨੇ ਵੀ ਕਿਹਾ। ਤਾਂ ਸਾਬਕਾ ਸੀਐਮ ਮਨੋਹਰ ਲਾਲ ਦਾ ਵੀ ਵਿਰੋਧ ਕਰਨ ਵਾਲੇ ਕਿਸਾਨਾਂ ਤੇ ਨਿਸ਼ਾਨਾ ਹੈ। ਉਹਨਾਂ ਨੇ ਨਿਸ਼ਾਨਾ ਸਾਧਿਆ ਕਿ ਇਹ ਉਹੀ ਕਿਸਾਨ ਨੇ ਜੋ Lal Kila ਤੇ ਚੜ੍ਹ ਗਏ ਸਨ। ਟਰੈਕਟਰ ਲੈ ਜਾ ਕੇ ਪ੍ਰਦਰਸ਼ਨ ਕਰਨ ਦੇ ਪਿੱਛੇ ਹੋਰ ਮਨਸੂਬਾ, ਤਾਂ ਦਿੱਲੀ ਜਾਣ ਦੇ ਲਈ ਟਰੈਕਟਰ ਦੀ ਥਾਂ ਤੇ ਹੋਰ ਬਹੁਤ ਸਾਧਨ ਨੇ ਵੀ ਕਹਿੰਦੇ ਹੋਏ ਨਜ਼ਰ ਆਏ ਨੇ। ਟਰੈਕਟਰ ਤੇ ਹਥਿਆਰ ਲਗਾ ਕੇ ਲਿਜਾਣ ਦੀ ਇਜਾਜ਼ਤ ਨਹੀਂ ਹੈ। ਸੋ ਦੱਸ ਦਈਏ ਕਿ ਲਗਾਤਾਰ ਸ਼ੰਭੂ ਬਾਰਡਰ ਤੇ ਕਿਸਾਨ ਡਟੇ ਹੋਏ ਨੇ ਔਰ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਐਲਾਨ ਕੀਤਾ ਸੀ ਕਿ ਅਸੀਂ ਅੱਗੇ ਵਧਾਂਗੇ, ਪਰ ਜਿਸ ਤਰੀਕੇ ਦੇ ਨਾਲ ਬੈਰੀਕੇਟਿੰਗ ਕੀਤੀ ਗਈ ਜਾਂ ਫਿਰ ਉਸ ਨੂੰ ਸਿਰਫ ਬੈਰੀਕੇਟਿੰਗ ਨਾ ਕਹੀਏ ਬਲਕਿ ਅਜਿਹੇ ਪ੍ਰਬੰਧ ਕੀਤੇ ਗਏ ਹਰਿਆਣਾ ਸਰਕਾਰ ਦੇ ਵੱਲੋਂ ਕਿ ਆਖਰਕਾਰ ਅੱਗੇ ਪੈਦਲ ਵੀ ਜਿਹੜਾ ਕੋਈ ਹੈ ਉਹ ਸ਼ਖਸ ਜਾਂ ਕਿਸਾਨ ਨਾ ਨਿਕਲ ਸਕੇ, ਟਰੈਕਟਰ ਲੈ ਕੇ ਜਾਂ ਹੋਰ ਗੱਡੀਆਂ ਲੈ ਕੇ ਤਾਂ ਦੂਰ ਦੀ ਗੱਲ ਹੈ। ਤਾਂ ਹੁਣ ਤੱਕ ਇਸੇ ਤਰੀਕੇ ਦੇ ਨਾਲ ਪੇਚ ਫਸਿਆ ਹੋਇਆ ਹੈ ਔਰ ਜਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਤੈਨਾਤ ਕੀਤਾ ਗਿਆ, ਉੱਥੇ ਹੋਰ ਫੋਰਸਿਸ ਤੈਨਾਤ ਕੀਤੀਆਂ ਗਈਆਂ। ਲਗਾਤਾਰ ਕਿਸਾਨਾਂ ਦੇ ਵਿੱਚ ਕਾਫੀ ਰੋਸ ਹੈ, ਸਿਰਫ ਪੰਜਾਬ ਵਾਲੇ ਪਾਸੇ ਨਹੀਂ ਬਲਕਿ ਅਸੀਂ ਹਰਿਆਣਾ ਵਾਲੇ ਪਾਸੇ ਵੀ ਦੇਖ ਰਹੇ ਹਾਂ ਕਿ ਕਿਵੇਂ ਜਿਹੜੇ ਬੀਜੇਪੀ ਦੇ ਲੀਡਰ ਨੇ ਉਹਨਾਂ ਨੂੰ ਘੇਰਿਆ ਜਾ ਰਿਹਾ। ਦੁਸ਼ਯੰਤ ਚੌਟਾਲਾ ਦਾ ਪਿਛਲੇ ਦਿਨਾਂ 'ਚ ਵਿਰੋਧ ਹੋਇਆ, ਪਰ ਇਹ ਵੱਡੀ ਸਟੇਟਮੈਂਟ ਸਾਹਮਣੇ ਆਈ ਹੈ ਨਾਇਬ ਸੈਣੀ ਦੀ, Updravi ਦੱਸਦੇ ਹੋਏ ਕਿਸਾਨਾਂ ਨੂੰ ਨਜ਼ਰ ਆਏ ਨੇ। ਇਸ ਤੋਂ ਪਹਿਲਾਂ ਵੀ ਜਦੋਂ ਦੋ ਹਜ਼ਾਰ ਵੀਹ 'ਚ ਵੱਡਾ ਅੰਦੋਲਨ ਦਿੱਲੀ ਦੇ ਵਿੱਚ ਵਿੱਢਿਆ ਗਿਆ ਸੀ ਤਾਂ ਉਸ ਮੌਕੇ ਤੇ ਵੀ ਵੱਖੋ-ਵੱਖ ਸਟੇਟਮੈਂਟਸ ਆਉਂਦੀਆਂ ਸਨ ਔਰ ਇੱਥੋਂ ਤੱਕ ਕਿ ਇੱਕ ਅਜਿਹੀ ਸਟੇਟਮੈਂਟ ਆਈ ਜਿਸ ਨੇ ਕਿਸਾਨਾਂ ਦੇ ਵਿੱਚ ਬਹੁਤ ਰੋਸ ਜਤਾਇਆ, ਅੱਤਵਾਦੀ ਤੱਕ ਕਿਸਾਨਾਂ ਨੂੰ ਕਹਿ ਦਿੱਤਾ ਗਿਆ ਸੀ, ਤਾਂ ਜਿਸ ਤੋਂ ਬਾਅਦ ਕਾਫੀ ਜ਼ਿਆਦਾ ਗੁੱਸਾ ਪੂਰੇ ਦੇਸ਼ ਦੇ ਵਿੱਚ ਕਿਸਾਨਾਂ 'ਚ ਦੇਖਣ ਨੂੰ ਮਿਲਿਆ ਸੀ। ਔਰ ਹੁਣ Updravi ਕਿਹਾ ਗਿਆ ਹੈ, Updravi ਕਿਸਾਨਾਂ ਦੇ ਨਾਲ ਲਗਾਤਾਰ ਗੱਲਬਾਤ ਕਰਦਾ ਰਿਹਾ ਕੇਂਦਰ, ਇਹ ਕਿਹਾ ਹੈ ਨਾਇਬ ਸੈਣੀ ਨੇ। ਸਰਕਾਰ ਚਾਹੁੰਦੀ ਹੈ ਕਿ ਬੈਠ ਕੇ ਹੱਲ ਨਿਕਲਣਾ ਚਾਹੀਦਾ ਹੈ। ਉਧਰ ਦੂਸਰੇ ਪਾਸੇ ਸੀਐਮ ਮਨੋਹਰ ਲਾਲ ਜਿਹੜੇ ਨੇ ਉਹ ਵੀ ਇਹ ਕਹਿ ਰਹੇ ਨੇ ਕਿ ਇਹ ਉਹੀ ਕਿਸਾਨ ਨੇ ਜੋ Lal Kila ਤੇ ਚੜ੍ਹ ਗਏ ਸਨ।
हमारे केंद्र सरकार के मंत्री लगातार उसको लेकर के बातचीत करते रहे हैं कि कुछ काम आज हो जाएंगे, कुछ कल हो जाएंगे, परंतु हमें धैर्य से काम लेना चाहिए। ये कोई विषय नहीं है कि जिससे पब्लिक परेशान हो, ये ठीक नहीं है। और उसके अंदर सरकार पीछे भी लगातार किसानों से, जो हमारे Updravi किसान थे, जो आंदोलनरत किसान हैं, उन सब से वार्ता करने के लिए आ, आ, सरकार ने मंत्रियों को भी भेजा है और अब भी सरकार ये चाहती है कि बैठ करके इसका समाधान होना चाहिए। उसके लिए हमारी केंद्र सरकार लगातार इसके अंदर बातचीत कर रही है।
हमने दिल्ली के लिए मना नहीं किया, क्योंकि अभी भी वो एक प्रदर्शन करके आए हैं दिल्ली में। विषय इतना ही था कि जो साधन ट्रैवलिंग के होते हैं, ट्रांसपोर्ट के होते हैं, उनसे जाइए। आप ट्रैक्टर पर प्रदर्शन करके और उस ट्रैक्टर में भी ऐसे ऐसे आ, उसका जो करके ले जाते हैं उसके ऊपर अटैचमेंट, और वहां जाकर के जिस प्रकार का एक न्यूसेंस मचाने का उनका मंसूबा होता है, क्योंकि उन्होंने पिछली बार देख लिया, आखिर ये सारे किसान नहीं है, इनमें कुछ इस प्रकार के सो कॉल्ड, जिसको कहना चाहिए एक ऐसा सीन पैदा करते हैं न्यूसेंस का कि जिसका दुनिया को ध्यान आकर्षण जाए। आखिर ये वही लोग हैं जो लाल के किले के ऊपर चढ़ गए थे। ये क्या मतलब दिल्ली जाने की बात थी? लाल किले पर चढ़ जाए, जो Lal Kila हमारे सोवरेनिटी का प्रतीक है, जहां पंद्रह अगस्त को प्रधानमंत्री झंडा लहराते हैं, और वहां जाकर के बदमाशी करेंगे तो आखिर एक बार कोई घटना हो जाए तो अगली बार सावधानी नहीं लेनी पड़ेगी क्या? पिछली बार एक साल भर हमारे दोनों बॉर्डर, सिंघू बॉर्डर, टिकरी बॉर्डर, वहां का कितना व्यापार नुकसान हुआ, हजारों करोड़ रुपए का नुकसान हुआ। तो उसकी व्यवस्था, रोकथाम, उसका लोगों को, आखिर इनका अधिकार है तो लोगों का बहुत बड़ा अधिकार है। हमने उनको कहा कि ये ट्रैक्टर वैक्टर इस प्रकार के जो आगे पीछे उसका हथियार लगा के ले जाए, ये अलाउड नहीं है। आप बसों से जाएं, आप अपनी गाड़ियों से, कारों से जाएं, आप ट्रेन से जाएं, आप पैदल जाएं, ट्रैक्टर लेके घुसेंगे केवल उतना ही विरोध था और उन्होंने कामयाबी उसमें हासिल की, उसका हमने रोक के रखा। लेकिन अगर कहीं ये आज कोई इस प्रकार की बात करते हैं कि हम इनको नहीं आने देंगे, उनको नहीं आने देंगे, चुनाव आयोग का काम है, चुनाव आयोग पर हमको भरोसा है, निश्चित रूप से चुनाव आयोग इसका कोई ना कोई संज्ञान लेगा।
ਤਾਂ Updravi ਦਾ ਸਾਫ਼ ਤੌਰ ਤੇ ਮਤਲਬ ਕਿ ਅਸ਼ਾਂਤੀ ਫੈਲਾਉਣ ਵਾਲੇ। ਔਰ ਇਸ ਬਿਆਨ ਨੂੰ ਲੈ ਕੇ ਦੱਸ ਦਈਏ ਕਿ ਨਾਰਾਜ਼ ਨੇ ਹਰਿਆਣਾ ਦੇ ਕਿਸਾਨ। ਹਰਿਆਣਾ ਦੇ ਕਿਸਾਨਾਂ ਨੇ ਸੀਐਮ ਸੈਣੀ ਦੀ ਸ਼ਿਕਾਇਤ ਕੀਤੀ ਹੈ। ਫਤਿਹਾਬਾਦ ਦੇ ਰਤੀਆ ਥਾਣੇ ਦੇ ਵਿੱਚ ਦਰਜ ਕਰਵਾਈ ਹੈ ਸ਼ਿਕਾਇਤ। ਕਿਸਾਨਾਂ ਨੂੰ Updravi ਕਹੇ ਜਾਣ ਤੇ ਇਤਰਾਜ਼ ਜ਼ਾਹਿਰ ਕੀਤਾ ਗਿਆ। ਕਿਸਾਨਾਂ ਨੇ ਮਾਮਲੇ ਦੇ ਵਿੱਚ ਕਾਰਵਾਈ ਦੀ ਮੰਗ ਕੀਤੀ ਹੈ ਔਰ ਸੀਐਮ ਨੇ ਅੰਦੋਲਨਕਾਰੀ ਕਿਸਾਨਾਂ ਦੇ ਲਈ ਦੱਸ ਦਈਏ ਕਿ Updravi ਸ਼ਬਦ ਵਰਤਿਆ ਹੈ, ਜਿਸ ਤੋਂ ਬਾਅਦ ਕਿਸਾਨਾਂ ਨੇ ਸ਼ਿਕਾਇਤ ਕੀਤੀ ਹੈ। ਤਾਂ ਦੱਸ ਦਈਏ ਕਿ ਫਤਿਹਾਬਾਦ ਦੇ ਰਤੀਆ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਾਈ ਗਈ ਹੈ। ਇਸ ਤੋਂ ਪਹਿਲਾਂ ਵੀ ਜਦੋਂ ਅੰਦੋਲਨ ਚੱਲ ਰਿਹਾ ਸੀ ਤਾਂ ਕਈ ਤਰ੍ਹਾਂ ਦੇ ਬਿਆਨ ਆਏ ਔਰ ਹੁਣ ਵੀ ਅਸੀਂ ਤੁਹਾਨੂੰ ਇਹ ਬਿਆਨ ਸੁਣਵਾਇਆ ਹੈ। ਜੇਕਰ ਨਾਇਬ ਸੈਣੀ ਦਾ ਜ਼ਿਕਰ ਕੀਤਾ ਜਾਏ ਤਾਂ ਉਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਹੈ ਕਿ Updravi ਕਿਸਾਨ ਯਾਨੀ ਕਿ ਡਿਸਟਰਬੈਂਸ, Updravi ਦਾ ਜੇਕਰ ਅਸੀਂ ਸਿੱਧਾ ਮਤਲਬ ਸਮਝੀਏ ਅਸ਼ਾਂਤੀ ਫੈਲਾਉਣ ਵਾਲੇ, ਜਿਹੜੇ ਇਸ ਤਰੀਕੇ ਦੇ ਨਾਲ ਇਹ ਕਿਸਾਨਾਂ ਨੂੰ ਜ਼ਿਕਰ ਕੀਤਾ ਗਿਆ ਉਹਨਾਂ ਦਾ ਔਰ ਸੰਬੋਧਨ ਕੀਤਾ ਗਿਆ। ਇਸ ਤੋਂ ਇਲਾਵਾ ਮਨੋਹਰ ਲਾਲ ਵੀ ਇਹੀ ਕਹਿ ਰਹੇ ਨੇ ਕਿ ਇਹ ਉਹੀ ਕਿਸਾਨ ਨੇ ਜਿਹੜੇ ਲਾਲ ਕਿਲੇ ਤੇ ਗਏ ਸਨ, ਚੜੇ ਸਨ, ਤਾਂ ਇਸ ਕਰਕੇ ਸਾਨੂੰ ਸੁਚੇਤ ਹੋਣਾ ਪਿਆ ਪਹਿਲਾਂ ਹੀ ਔਰ ਇਸ ਕਰਕੇ ਹੀ ਅਸੀਂ ਇਹ ਪ੍ਰਬੰਧ ਕੀਤੇ ਨੇ। ਸੋ ਦੱਸ ਦਈਏ ਕਿ ਖਾਸਾ ਰੋਸ ਕਿਸਾਨਾਂ 'ਚ ਵੇਖਣ ਨੂੰ ਮਿਲ ਰਿਹਾ ਹੈ, ਭਾਵੇਂ ਉਹ ਪੰਜਾਬ ਦੇ ਕਿਸਾਨ ਹੋਣ, ਕਿਉਂਕਿ ਅਸੀਂ ਵੇਖ ਰਹੇ ਹਾਂ ਕਿ ਪੰਜਾਬ ਦੇ ਵਿੱਚ ਵੀ ਬੀਜੇਪੀ ਦੇ ਜਿਹੜੇ ਲੀਡਰਸ ਨੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਉਧਰ ਅੱਜ ਦੇਸ਼ ਭਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰ ਭੁੱਖ ਹੜਤਾਲ ਕਰਨਗੇ। ਸਵੇਰੇ ਦਸ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਦਾ ਸਮਾਂ ਰੱਖਿਆ ਗਿਆ ਹੈ ਭੁੱਖ ਹੜਤਾਲ ਕਰਨ ਦੇ ਲਈ। ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਰੋਸ ਜਤਾਇਆ ਜਾਏਗਾ। ਸੀਐਮ ਮਾਨ ਖਟਕੜ ਕਲਾਂ ਦੇ ਵਿੱਚ ਭੁੱਖ ਹੜਤਾਲ ਕਰਨਗੇ। ਉੱਥੇ ਹੀ ਮੰਤਰੀ, ਵਿਧਾਇਕ ਔਰ ਹੋਰ ਵਰਕਰ ਜਿਹੜੇ ਨੇ ਉਹ ਵੀ ਸ਼ਾਮਲ ਹੋਣਗੇ। ਦਿੱਲੀ ਦੇ ਵਿੱਚ ਜੰਤਰ ਮੰਤਰ ਤੇ ਆਪ ਸਾਂਸਦ, ਦਿੱਲੀ ਦੇ ਮੰਤਰੀ ਬੈਠਣਗੇ। ਵੱਖ-ਵੱਖ ਸੂਬਿਆਂ ਦੇ ਵਿੱਚ ਭੁੱਖ ਹੜਤਾਲ 'ਚ ਆਮ ਆਦਮੀ ਪਾਰਟੀ ਦੇ ਆਗੂ ਸ਼ਾਮਲ ਹੋ ਰਹੇ ਨੇ। ਤਾਂ ਜ਼ਿਲ੍ਹਾ ਦਫ਼ਤਰਾਂ ਦੇ ਬਾਹਰ ਔਰ ਇਸ ਤੋਂ ਇਲਾਵਾ ਇਕੱਠੇ ਹੋ ਕੇ ਇੱਕ ਪਾਰਟਿਕੂਲਰ ਥਾਂ ਜਿਹੜੀ ਹੈ ਉਸ ਦੇ ਬਾਬਤ ਵੀ ਜਾਣਕਾਰੀ ਕੱਲ ਕੈਬਨਿਟ ਮੰਤਰੀ ਗੋਪਾਲ ਰਾਏ ਦੇ ਵੱਲੋਂ ਦਿੱਤੀ ਗਈ ਸੀ।
दिल्ली के अंदर जिस दिन से अरविंद केजरीवाल की गिरफ्तारी हुई है, उसके खिलाफ लगातार विरोध हो रहा है, लगातार गिरफ्तारियां हुई हैं। पूरा देश रामलीला मैदान में इस गिरफ्तारी के खिलाफ इकट्ठा हुआ, इस तानाशाही के खिलाफ इकट्ठा हुआ। सभी इंडिया गठबंधन के सभी पॉलिटिकल पार्टियों के लीडर्स इकट्ठा हुए और अब ये लड़ाई अगले चरण में एक जन आंदोलन बनने जा रही है। पूरे देश के अंदर और दुनिया में भी जहां जहां भारतीय रहते हैं वहां पर अरविंद केजरीवाल जी की इस गिरफ्तारी के खिलाफ उनको आशीर्वाद देने के लिए सामूहिक उपवास सुबह ग्यारह बजे से सभी जगह पे शुरू हो रहा है। भारत के अंदर देश में पच्चीस राज्यों में वहां की राजधानियों में उपवास का कार्यक्रम, सामूहिक उपवास का कार्यक्रम सुबह दस बजे शुरू होगा। उसके साथ साथ अलग अलग जिला मुख्यालयों पे, तहसील मुख्यालयों पे लोग अपने गांव में, अपने कस्बे में, अपने मोहल्ले में और अपने घरों में भी सामूहिक रूप से उपवास का रखेंगे और अरविंद केजरीवाल जी को आशीर्वाद देंगे।
ਭਾਰਤ ਦੇ ਲੋਕਤੰਤਰ ਨੂੰ ਬਚਾਉਣ ਦੇ ਲਈ ਲੜਾਈ ਲੜਨ ਦੇ ਲਈ ਇੱਕ ਦਿਨ ਦਾ ਵਰਤ, ਇੱਕ ਦਿਨ ਦਾ ਉਪਵਾਸ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਵੱਲੋਂ ਸਾਰੇ ਪੰਜਾਬੀਆਂ ਨੂੰ ਨਾਲ ਲੈ ਕੇ ਰੱਖਿਆ ਜਾ ਰਿਹਾ, ਜਿੱਥੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਪਰ ਇਹ ਇੱਕ ਦਿਨ ਦਾ ਉਪਵਾਸ, ਇੱਕ ਦਿਨ ਦਾ ਵਰਤ ਰੱਖਿਆ ਜਾਵੇਗਾ। ਉੱਥੇ ਹੀ ਇਸ ਲੜਾਈ ਨੂੰ ਹੋਰ ਤਗੜੀ ਕਰਨ ਦੇ ਲਈ ਇਨਕਲਾਬ ਦੀ ਧਰਤੀ, ਜਿੱਥੋਂ ਕਿ ਇਨਕਲਾਬ ਦੀ ਧਰਤੀ ਖਟਕੜ ਕਲਾਂ, ਜਿੱਥੋਂ ਕਿ ਗੋਰਿਆਂ ਨੂੰ ਭਜਾਉਣ ਦੇ ਲਈ ਸਭ ਤੋਂ ਵੱਡੀ ਲੜਾਈ ਲੜੀ ਗਈ, ਉਸ ਧਰਤੀ ਦੇ ਉੱਪਰ ਵੀ ਕੱਲ੍ਹ ਨੂੰ ਇੱਕ ਦਿਨ ਦਾ ਉਪਵਾਸ ਰੱਖਿਆ ਜਾਵੇਗਾ, ਜਿੱਥੇ ਮੇਰੇ ਪੰਜਾਬ ਦੇ ਸਾਰੇ ਸਾਥੀ ਵਿਧਾਇਕ ਉਸ ਇੱਕ ਦਿਨ ਦੇ ਉਪਵਾਸ ਦੇ ਵਿੱਚ ਹਿੱਸਾ ਲੈਣਗੇ, ਇੱਕ ਦਿਨ ਦੇ ਵਰਤ ਦੇ ਵਿੱਚ ਹਿੱਸਾ ਲੈਣਗੇ। ਉੱਥੇ ਹੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਇਨਕਲਾਬੀ ਯੋਧੇ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ ਵੀ ਉੱਥੇ ਖਟਕੜ ਕਲਾਂ ਦੀ ਇਨਕਲਾਬੀ ਧਰਤੀ ਦੇ ਉੱਪਰ ਲੋਕਤੰਤਰ ਨੂੰ ਬਚਾਉਣ ਦੀ ਇਸ ਲੜਾਈ ਦੇ ਵਿੱਚ ਇੱਕ ਦਿਨ ਦੇ ਵਰਤ ਦੇ ਵਿੱਚ, ਇੱਕ ਦਿਨ ਦੇ ਉਪਵਾਸ ਦੇ ਵਿੱਚ ਪਹੁੰਚਣਗੇ।
ਅੱਗੇ ਵਧਾਂਗੇ ਤਾਂ ਚੋਣ ਕਮਿਸ਼ਨ ਵੈਬਸਾਈਟ ਹੈਕ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਹੋਈ ਹੈ। ਕੈਥਲ ਦੇ ਐਸਡੀਐਮ ਕਮ ਏਆਰਓ ਯਾਨੀ ਕਿ ਅਸਿਸਟੈਂਟ ਰਿਟਰਨਿੰਗ ਅਧਿਕਾਰੀ ਬ੍ਰਹਮ ਪ੍ਰਕਾਸ਼ ਤੇ ਗਾਜ ਡਿੱਗੀ ਹੈ। ਤਾਂ ਰਾਜਪਾਲ ਨੇ ਏਆਰਓ ਬ੍ਰਹਮ ਪ੍ਰਕਾਸ਼ ਨੂੰ ਸਸਪੈਂਡ ਕਰ ਦਿੱਤਾ। ਪਹਿਲਾਂ ਏਆਰਓ ਬ੍ਰਹਮ ਪ੍ਰਕਾਸ਼ ਨੇ ਪੰਜ ਕਰਮਚਾਰੀਆਂ ਨੂੰ ਸਸਪੈਂਡ ਕੀਤਾ ਸੀ ਔਰ ਹੁਣ ਰਾਜਪਾਲ ਨੇ ਕਾਰਵਾਈ ਕੀਤੀ ਹੈ, ਏਆਰਓ ਤੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ। ਤਾਂ ਆਪ ਵਰਕਰਾਂ ਨੇ ਰੈਲੀ ਦੇ ਲਈ ਜਦੋਂ ਪਰਮਿਸ਼ਨ ਮੰਗੀ ਤਾਂ ਅਰਜ਼ੀ ਰੱਦ ਕਰਕੇ ਇਤਰਾਜ਼ਯੋਗ ਰਿਪਲਾਈ ਕੀਤਾ ਗਿਆ, ਗਾਲਾਂ ਲਿਖੀਆਂ ਗਈਆਂ। ਇਲੈਕਸ਼ਨ ਕਮਿਸ਼ਨ ਦੀ ਸਾਈਟ ਤੇ ਗਾਲਾਂ ਲਿਖ ਕੇ ਸਰਟੀਫਿਕੇਟ ਜਾਰੀ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਹ ਕਾਰਵਾਈ ਹੁਣ ਏਆਰਓ ਤੇ ਹੋਈ ਹੈ। ਅੱਗੇ ਵਧਾਂਗੇ ਤਾਂ ਸੀਐਮ ਭਗਵੰਤ ਮਾਨ ਨੇ ਕੱਲ ਮੋਗਾ ਦੇ ਵਿੱਚ ਵਰਕਰ ਮਿਲਣੀ ਕੀਤੀ ਅਤੇ ਲੋਕ ਸਭਾ ਚੋਣਾਂ ਦੇ ਲਈ ਦੱਸਦੀ ਕਿ ਪੰਜਾਬ 'ਚ ਮੁੜ ਤੋਂ ਤੇਰਾਂ ਜ਼ੀਰੋ ਦਾ ਨਾਰਾ ਦਿੱਤਾ ਗਿਆ। ਤਾਂ ਸੀਐਮ ਨੇ ਪਾਰਟੀ ਵਰਕਰਾਂ ਨੂੰ ਨਸੀਹਤ ਦਿੱਤੀ ਹੈ ਕਿ ਛੋਟੇ ਆਪਸੀ ਝਗੜੇ ਛੱਡ ਕੇ ਤੇਰਾਂ ਜ਼ੀਰੋ ਤੇ ਫੋਕਸ ਕੀਤਾ ਜਾਵੇ।
ਲੋਕ ਸਭਾ ਚੋਣਾਂ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਪੰਜਾਬ ਦੇ ਵਿੱਚ ਹੀ ਮਾਹੌਲ ਪੂਰਾ ਗਰਮਾਇਆ ਨਜ਼ਰ ਆ ਰਿਹਾ ਹੈ। ਆਮ ਆਦਮੀ ਪਾਰਟੀ ਮਿਸ਼ਨ ਤੇਰਾਂ ਜ਼ੀਰੋ ਤੇ ਡਟੀ ਹੋਈ ਹੈ, ਜਿਸ ਦੀ ਕਮਾਨ ਸੰਭਾਲੀ ਹੈ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ, ਜਿਨ੍ਹਾਂ ਨੇ ਮੋਗਾ ਦੇ ਵਿੱਚ ਵਰਕਰ ਮਿਲਣੀ ਕੀਤੀ ਤੇ ਪਾਰਟੀ ਆਗੂਆਂ ਨੂੰ ਸ਼ਿਕਾਇਤਾਂ ਭੁਲਾ ਕੇ ਇਕੱਠੇ ਹੋ ਕੇ ਪਾਰਟੀ ਦੇ ਲਈ ਪ੍ਰਚਾਰ ਕਰਨ ਦਾ ਸੱਦਾ ਦਿੱਤਾ ਤੇ ਤੇਰਾਂ ਜ਼ੀਰੋ ਤੇ ਫੋਕਸ ਕਰਨ ਦੇ ਲਈ ਕਿਹਾ।
ਆਮ ਆਦਮੀ ਪਾਰਟੀ ਹੈ, ਹਰੇਕ ਨੂੰ ਮੌਕਾ ਦਿੰਦੀ ਹੈ, ਤੁਸੀਂ ਵੀ ਐਫਰਟ ਕਰ ਸਕਦੇ ਹੋ, ਕਰੋ। ਹਾਂ, ਪਰ ਜਦੋਂ ਪਾਰਟੀ ਦਾ ਫੈਸਲਾ ਆ ਗਿਆ ਫਿਰ ਸਾਰੇ ਜਾਣੇ ਇੱਕ ਹੋ ਜਾਓ, ਫਿਰ ਇੱਕ, ਫਿਰ ਐ ਨਹੀਂ ਹੈਗਾ ਵੀ ਮੈਨੂੰ ਟਿਕਟ ਨਹੀਂ ਮਿਲੀ, ਚਲ ਫਿਰ ਇਹੀ ਜਿੱਤ ਲਏ, ਫਿਰ ਦੇਖਾਂਗੇ, ਫਿਰ ਕੌਣ ਹਾਰੂਗਾ, ਫਿਰ ਆਪਾਂ ਸਾਰੇ ਹਾਰਾਂਗੇ। ਸੋ ਇਸ ਕਰਕੇ ਕੋਈ ਸ਼ਿਕਵੇ ਸ਼ਿਕਾਇਤ, ਜਿਵੇਂ ਸੰਦੀਪ ਨੇ ਕਿਹਾ, ਹੋਣਗੇ, ਪਰਿਵਾਰ 'ਚ ਹੋ ਜਾਂਦੇ ਨੇ, ਉਹ ਸ਼ਿਕਵੇ ਸ਼ਿਕਾਇਤਾਂ ਨੂੰ ਭੁਲਾ ਕੇ ਪਹਿਲਾਂ ਆਪਾਂ ਤੇਰਾਂ ਜ਼ੀਰੋ ਕਰੀਏ।
ਇਸ ਮਿਲਣੀ ਦੇ ਵਿੱਚ ਵੱਡੀ ਗਿਣਤੀ ਵਿੱਚ ਪਾਰਟੀ ਵਰਕਰ ਪਹੁੰਚੇ, ਜਿਨ੍ਹਾਂ ਨੂੰ ਸੰਬੋਧਨ ਕਰਦਿਆਂ ਵਿਰੋਧੀਆਂ ਨੂੰ ਵੀ ਨਿਸ਼ਾਨੇ ਤੇ ਲਿਆ। ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਭਾਜਪਾ ਤੇ ਸ਼ਬਦੀ ਵਾਰ ਕੀਤੇ ਤਾਂ ਪੰਜਾਬ ਦੇ ਵਿੱਚ ਪੰਥ ਨੂੰ ਮਜ਼ਬੂਤ ਦੱਸਦਿਆਂ ਅਕਾਲੀ ਦਲ ਨੂੰ ਕਰੜੇ ਹੱਥੀਂ ਲਿਆ।
ਕੇਜਰੀਵਾਲ ਨੂੰ ਅੰਦਰ ਕਰਕੇ ਅਸੀਂ ਖਤਮ ਕਰ ਦਾਂਗੇ ਪਾਰਟੀ ਨੂੰ। ਐ ਪਾਰਟੀਆਂ ਖਤਮ ਹੁੰਦੀਆਂ? ਉਹ ਹੋਰ ਹੋਣਗੇ, ਉਹ ਹੋਰ ਹੋਣਗੇ ਜਿਹੜੇ ਤੂਫਾਨਾਂ ਤੋਂ ਡਰ ਗਏ। ਅਸੀਂ ਤਾਂ ਜੰਮੇ ਹੀ ਨੇਰੀਆਂ 'ਚ ਹੋਏ ਆ, ਸਾਨੂੰ ਕੀ ਡਰਾਉਂਦੇ ਹੋ ਤੁਸੀਂ? ਅਸੀਂ ਡਰਦੇ ਨਹੀਂ ਹੈਗੇ। ਔਰ ਇੱਕ ਗੱਲ ਹੋਰ ਦੱਸ ਦਿੰਨੇ ਆ, ਆ ਪਰਸੋਂ ਸੰਜੇ ਸਿੰਘ ਹੋਰੀ ਬਾਹਰ ਆਏ ਆ, ਕਦੇ ਇਹਨਾਂ ਨੂੰ ਪਤਾ ਲੱਗੇ ਕਿ ਕਿਵੇਂ ਕੁਰਬਾਨੀਆਂ ਹੋਈਆਂ ਨੇ। ਇਹ ਤਾਂ ਬਸ ਜਦੋਂ ਹਾਰ ਜਾਂਦੇ ਨੇ, ਪੰਥ ਖਤਰੇ 'ਚ ਹੈ ਜੀ, ਪੰਥ ਨੂੰ ਬਚਾਓ। ਉਹ ਭਾਈ ਪੰਥ ਬਹੁਤ ਵੱਡਾ ਸਾਡਾ, ਪੰਥ ਬਹੁਤ ਮਜ਼ਬੂਤ ਹੈ। ਇਹ ਪੰਥ ਅਕਾਲੀ ਦਲ ਦੇ ਹਾਰਨ ਨਾਲ ਕੋਈ ਖਤਰੇ 'ਚ ਨਹੀਂ ਹੁੰਦਾ। ਤੁਸੀਂ ਆਪਦੀ ਫਿਕਰ ਕਰੋ। ਆ ਹੁਣ ਉਤਰੇ ਫਿਰਦੇ ਨੇ, ਪਰਿਵਾਰ ਬਚਾਓ, ਕਿਹੜਾ ਪੰਜਾਬ ਬਚਾਓ।
ਮੋਗਾ ਪਹੁੰਚਣ ਤੋਂ ਪਹਿਲਾਂ ਮੁੱਖ ਮੰਤਰੀ ਦਾ ਕਾਫਲਾ ਮੋਰਿੰਡਾ, ਮਾਛੀਵਾੜਾ, ਸਮਰਾਲਾ, ਦੁਰਾਹਾ, ਸਾਹਨੇਵਾਲ ਤੇ ਲੁਧਿਆਣਾ ਦੇ ਵਿੱਚ ਹੋ ਕੇ ਲੰਘਿਆ, ਜਿੱਥੇ ਪਾਰਟੀ ਵਰਕਰਾਂ ਨੇ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਤੇ ਸੀਐਮ ਨੂੰ ਅੱਗੇ ਵਧਣ ਦਾ ਸੁਨੇਹਾ ਦੇ ਕੇ ਪੰਜਾਬ ਦੀਆਂ ਸਾਰੀਆਂ ਲੋਕ ਸਭਾ ਸੀਟਾਂ ਜਿਤਾ ਕੇ ਦੇਣ ਦਾ ਭਰੋਸਾ ਦਿੱਤਾ।
ਅੱਗੇ ਵਧੋ, ਸਾਰਾ ਪੰਜਾਬ ਤੁਹਾਡੇ ਨਾਲ ਆ, ਤੁਹਾਡੀ ਸੋਚ ਦੇ ਨਾਲ ਆ, ਕੇਜਰੀਵਾਲ ਸਾਹਿਬ ਦੇ ਨਾਲ ਆ। ਤੁਸੀਂ ਅੱਗੇ ਵਧੋ, ਸਾਰਾ ਯੂਥ ਤੁਹਾਡੇ ਨਾਲ ਆ। ਤੇਰਾਂ ਦੀਆਂ ਤੇਰਾਂ ਸਿੱਟ ਕੇ ਜਿੱਤ ਸੀਟਾਂ ਜਿੱਤ ਕੇ ਪੰਜਾਬ ਤੁਹਾਡੀ ਝੋਲੀ ਪਾਊਗਾ।
ਜ਼ਿਕਰਯੋਗ ਹੈ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਮੁੱਖ ਮੰਤਰੀ ਮਾਨ ਲਗਾਤਾਰ ਬੈਠਕਾਂ ਕਰ ਰਹੇ ਨੇ। ਬੀਤੇ ਦਿਨੀ ਲੋਕ ਸਭਾ ਹਲਕਿਆਂ ਦੇ ਉਮੀਦਵਾਰਾਂ ਤੇ ਆਗੂਆਂ ਦੇ ਨਾਲ ਮੀਟਿੰਗ ਕੀਤੀ ਗਈ ਤੇ ਚੋਣਾਂ ਦੇ ਵਿੱਚ ਜਿੱਤ ਦਰਜ ਕਰਨ ਦੇ ਲਈ ਰੋਡ ਮੈਪ ਵੀ ਦਿੱਤਾ। ਮੋਗਾ ਤੋਂ ਪੰਕਜ ਕਪਾਹੀ, news eighteen punjab.
ਉਧਰ ਵਿਰੋਧੀ ਧਿਰਾਂ ਵੀ ਦਾਅਵਾ ਕਰ ਰਹੀਆਂ ਨੇ ਕਿ ਇਸ ਵਾਰ ਤੇਰਾਂ ਜ਼ੀਰੋ ਹੋ ਸਕਦਾ ਹੈ, ਪਰ ਆਮ ਆਦਮੀ ਪਾਰਟੀ ਜ਼ੀਰੋ ਰਹੇਗੀ।
ਉਹ ਜ਼ੀਰੋ ਤੇਰਾਂ ਕੰਮ ਹੋ ਜਾਣਾ ਜੋ ਸੀਐਮ ਸਾਹਿਬ ਦੀ ਇੱਛਾ ਹੈ। ਭਗਵੰਤ ਮਾਨ ਜੀ ਨੂੰ ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਜੋ ਉਹਨਾਂ ਦੀ ਇੱਛਾ ਪੂਰੀ ਹੋ ਜਾਣੀ ਹੈ। ਥੱਲੇ ਜਿਹੜਾ ਕੰਮ ਖਰਾਬ ਹੈ ਮੁੱਖ ਮੰਤਰੀ ਸਾਹਿਬ ਦਾ, ਇਹ ਮੁੱਖ ਮੰਤਰੀ ਸਾਹਿਬ ਨੂੰ ਐ ਚਾਨਣ ਅੱਖਾਂ ਐ ਖੁੱਲ ਜਾਣੀਆਂ ਜਮਾਂ ਕਿ ਹਾਲਾਤ ਜਿਹੜਾ ਉਹ ਤੇਰਾਂ ਜ਼ੀਰੋ ਕਹਿੰਦੇ, ਇਹ ਜ਼ੀਰੋ ਤੇਰਾਂ ਵਾਲਾ ਕੰਮ ਹੋ ਜਾਣਾ। ਆਮ ਆਦਮੀ ਪਾਰਟੀ ਤੋਂ ਜਿਸ ਪ੍ਰਕਾਰ ਲੋਕਾਂ ਦਾ ਮੋਹ ਭੰਗ ਹੋਇਆ, ਤੁਸੀਂ ਕਿਸੇ ਦੇ ਕੋਲੇ ਚਲੇ ਜਾਓ, ਉਹ ਕਹਿੰਦੇ ਝਾੜੂ ਤੀਲਾ ਤੀਲਾ ਕਰਨਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਪਤਾ ਲੱਗ ਜਾਣਾ ਕਿ ਜ਼ੀਰੋ ਤੇਰਾਂ ਵਾਲਾ ਕੰਮ ਹੋ ਜਾਣਾ।
ਇਹਦੀ ਤਾਂ ਲੱਗ ਜੂ ਭਾਈ, ਇਹਦੀ ਜ਼ੀਰੋ ਤੇਰਾਂ ਤਾਂ ਹੋ ਜਾਣੀ। ਇਹ ਇਹ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਦਾ ਬਦਲਿਆ ਜਾਣਾ। ਔਰ ਮੈਨੂੰ ਜੋ ਲੱਗਦਾ ਹੈ, ਜੇ ਬਚੂ ਤੇ ਇੱਕ ਸ਼ਰਤ ਤੇ ਬਚੂ, ਜੇ ਇਹ ਭਾਜਪਾ ਦਾ ਨੋਮੀਨੇਟਡ ਮੁੱਖ ਮੰਤਰੀ ਹੋਊ ਫੇਰ ਤਾਂ ਬਚ ਸਕਦਾ, ਨਹੀਂ ਤਾਂ ਅਗਲਾ ਮੁੱਖ ਮੰਤਰੀ ਪੰਜਾਬ ਦਾ ਜੇ ਆਮ ਆਦਮੀ ਪਾਰਟੀ ਚੋਂ ਹੀ ਬਣਿਆ, ਕਿਉਂਕਿ ਉਹਨਾਂ ਦੇ ਸੀਟਾਂ ਵੱਧ ਨੇ, ਤੇ ਉਹ ਕੁਲਤਾਰ ਸਿੰਘ ਸੰਧਵਾਂ ਹੋਊਗਾ, ਮੇਰਾ ਇਹ ਮੰਨਣਾ।
ਉਧਰ ਰਾਜਾ ਵੜਿੰਗ ਨੇ ਪਤਨੀ ਅੰਮ੍ਰਿਤਾ ਵੜਿੰਗ ਦੇ ਲਈ ਟਿਕਟ ਮੰਗੀ ਹੈ। ਰਾਜਾ ਵੜਿੰਗ ਨੇ ਬਠਿੰਡਾ ਸੀਟ ਦੇ ਲਈ ਦਾਅਵਾ ਠੋਕਿਆ। ਪ੍ਰਧਾਨ ਹੋਣ ਦੇ ਨਾਤੇ ਉਹਨਾਂ ਕਿਹਾ ਕਿ ਮੇਰੇ ਤੇ ਪੂਰੇ ਪੰਜਾਬ ਦੀ ਜ਼ਿੰਮੇਵਾਰੀ ਆ ਤੇ ਉਹਨਾਂ ਕਿਹਾ ਕਿ ਮੈਂ ਤੇ ਅੰਮ੍ਰਿਤਾ ਪੰਜ ਸਾਲ ਤੋਂ ਬਠਿੰਡਾ 'ਚ ਕੰਮ ਕਰ ਰਹੇ ਹਾਂ, ਸਾਡੇ ਲਈ ਰਾਜਨੀਤੀ ਖੇਤੀ ਦੀ ਤਰ੍ਹਾਂ ਹੈ। ਤਾਂ ਇਹ ਵੀ ਦਾਅਵਾ ਕਰ ਰਹੇ ਨੇ ਕਿ ਮੇਰੀ ਇੱਛਾ ਮੈਂ ਪੰਜਾਬ ਦੇ ਵਿੱਚ ਪਾਰਟੀ ਲਈ ਪ੍ਰਚਾਰ ਕਰਾਂ, ਮੈਂ ਦੇਖਣਾ ਹੈ ਕਿ ਕਿਹੜੀ ਕੋਟੀ ਕਿੱਥੇ ਫਿੱਟ ਕਰਨੀ।
ਅੰਮ੍ਰਿਤਾ ਵੜਿੰਗ, ਰਾਜਾ ਵੜਿੰਗ ਪੂਰੇ ਪੰਜ ਸਾਲ, ਕਿਉਂਕਿ ਜੱਟ ਦੀ ਜੱਟ ਦੀ ਤਿਆਰੀ ਹੁੰਦੀ ਹੈ ਕਿ ਨਹੀਂ, ਕਿਉਂਕਿ ਉਹਦੀ ਖੇਤੀ ਹੈ, ਉਹਨੇ ਫਸਲ ਤੇ ਗੇੜਾ ਮਾਰਨਾ ਹੈ, ਵੱਟ ਤੇ ਗੇੜਾ ਮਾਰਨਾ, ਉਹਨੇ ਵੇਖਣਾ ਪਾਣੀ ਤਾਂ ਨਹੀਂ ਟੁੱਟ ਗਿਆ, ਉਹਨੇ ਵੇਖਣਾ ਮੇਰੀ ਫਸਲ ਠੀਕ ਹੈ, ਇਹਨੂੰ ਕੋਈ ਸੁੰਡੀ ਤਾਂ ਨਹੀਂ ਪੈ ਗਈ। ਸਾਡੀ ਖੇਤੀ ਕੀ ਅੰਮ੍ਰਿਤਾ ਵੜਿੰਗ ਤੇ ਰਾਜੇ ਵੜਿੰਗ ਦੀ? ਉਹ ਪੋਲਿਟਿਕਸ ਹੈ ਸਾਡੀ ਖੇਤੀ। ਅਸੀਂ ਤਾਂ ਜਦੋਂ ਚੁਣਾਵ ਆਉਂਦੇ, ਇਹ ਖੇਤੀ ਵਾਲਾ ਕੰਮ ਹੈ ਸਾਡਾ, ਲੇਕਿਨ ਤਿਆਰੀ ਨਾ ਤਿਆਰੀ ਪੰਜੇ ਸਾਲ ਹੀ ਰਹਿੰਦੀ ਹੈ, ਪਰ ਫੈਸਲਾ ਅੰਤਿਮ ਜੋ ਵੀ ਲੈਣਾ ਉਹ ਹਾਈ ਕਮਾਂਡ ਨੇ ਲੈਣਾ, ਕਿਉਂਕਿ ਪਾਰਲੀਮੈਂਟ ਦੇ ਜਿਹੜੇ ਫੈਸਲੇ ਹੁੰਦੇ ਆ ਉਹ ਹਾਈ ਕਮਾਂਡ ਲੈਂਦੀ ਹੈ। ਕੌਣ ਲੜੇਗਾ, ਕੌਣ ਨਹੀਂ ਲੜੇਗਾ, ਲੜਨਾ ਕਿ ਨਹੀਂ ਲੜਨਾ, ਇਹਦੇ ਬਾਰੇ ਫੈਸਲਾ ਰਾਹੁਲ ਗਾਂਧੀ, ਖਰਗੇ ਸਾਹਿਬ ਨੇ ਲੈਣਾ। ਮੈਨੂੰ ਤਾਂ ਲੱਗਦਾ ਕਿ ਮੈਨੂੰ ਪਾਰਟੀ ਨੇ ਪ੍ਰਧਾਨ ਬਣਾਇਆ ਕਿ ਮੈਨੂੰ ਚੋਣ ਪ੍ਰਚਾਰ ਦੇ ਵਿੱਚ ਆਪਦਾ ਰੋਲ ਅਦਾ ਕਰਨਾ ਚਾਹੀਦਾ, ਕਿਉਂਕਿ ਪੂਰੇ ਪੰਜਾਬ ਦੇ ਜਿਹੜੇ ਸਮੀਕਰਨ ਹੈ ਉਹਨਾਂ ਤੇ ਨਜ਼ਰ ਰੱਖਣੀ ਹੈ, ਕਿੱਦਾਂ ਕਿੱਥੇ ਸਾਨੂੰ ਗੋਟੀਆਂ ਫਿੱਟ ਕਰਨੀਆਂ ਹੈ, ਕਿਹੜਾ ਕੈਂਡੀਡੇਟ ਕਿੱਥੇ, ਫਿਰ ਉਹਨੂੰ ਜਿਤਾਉਣ ਦੇ ਵਾਸਤੇ ਕੀ ਸਕੀਮ ਬਣਾਉਣੀ ਹੈ, ਕਿਹੜੀ ਰਣਨੀਤੀ ਕਰਨੀ ਹੈ, ਉਹ ਸਾਰਾ ਕੰਮ ਕਾਂਗਰਸ ਪਾਰਟੀ ਦੇ ਪ੍ਰਧਾਨ ਦਾ ਹੁੰਦਾ। ਔਰ ਮੈਨੂੰ ਲੱਗਦਾ ਕਿ ਮੈਨੂੰ ਪਾਰਟੀ ਦਾ, ਮੈਂ ਫਿਰ ਕਿਹਾ ਤੁਹਾਨੂੰ, ਫੈਸਲਾ ਅੰਤਿਮ ਉਤਲਿਆਂ ਤੇ ਹੈ, ਪਰ ਮੇਰਾ ਲੱਗਦਾ ਕਿ ਮੈਂ ਸਾਰੇ ਪੰਜਾਬ ਦੇ ਵਿੱਚ ਪ੍ਰਚਾਰ ਕਰਕੇ ਵੱਧ ਤੋਂ ਵੱਧ ਕਾਂਗਰਸ ਪਾਰਟੀ ਨੂੰ ਸੀਟਾਂ ਜਿਤਾਉਣ ਦਾ ਕੰਮ ਕਰਾਂ।
ਦਿਲ ਦਿਲ ਕੀ ਕਹਿੰਦਾ, ਦਿਲ ਕੀ ਕਹਿੰਦਾ?
ਉਧਰ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਕਾਂਗਰਸ ਤੇ ਨਿਸ਼ਾਨਾ ਸਾਧਿਆ। ਭ੍ਰਿਸ਼ਟਾਚਾਰ ਨੂੰ ਲੈ ਕੇ ਰਾਜਨਾਥ ਸਿੰਘ ਦਾ ਬਿਆਨ ਆਇਆ ਹੈ। ਕਾਂਗਰਸ ਤੇ ਭ੍ਰਿਸ਼ਟਾਚਾਰ ਦੇ ਵਿਚਾਲੇ ਤੂੰ ਚੱਲ ਮੈਂ ਆਈ ਦਾ ਰਿਸ਼ਤਾ ਹੈ। ਉਹਨਾਂ ਕਿਹਾ ਕਿ ਭ੍ਰਿਸ਼ਟਾਚਾਰ ਕਹਿੰਦਾ ਕਾਂਗਰਸ ਤੂੰ ਚੱਲ ਮੈਂ ਆਇਆ। ਤਾਂ ਦਰਅਸਲ ਮੱਧ ਪ੍ਰਦੇਸ਼ ਦੇ ਸਿੰਧੀ ਦੇ ਵਿੱਚ ਚੋਣ ਪ੍ਰਚਾਰ ਦੇ ਦੌਰਾਨ ਉਹਨਾਂ ਨੇ ਬਿਆਨ ਦਿੱਤਾ। ਉਹਨਾਂ ਕਿਹਾ ਕਿ ਇੱਕ ਫਿਲਮ ਆਈ ਸੀ ਮੈਨੇ ਪਿਆਰ ਕੀਆ, ਤੇ ਉਸ ਫਿਲਮ ਦੇ ਵਿੱਚ ਇੱਕ ਗੀਤ ਸੀ ਤੂੰ ਚੱਲ ਮੈਂ ਆਈ, ਜੋ ਕਿ ਕਾਂਗਰਸ ਤੇ ਭ੍ਰਿਸ਼ਟਾਚਾਰ ਤੇ ਢੁਕਦਾ ਹੈ।
कांग्रेस का और भ्रष्टाचार का बहुत ही अटूट रिश्ता है, बहुत ही अटूट रिश्ता है। मैं उसकी कल्पना नहीं कर सकता। मैंने एक फिल्म देखी थी बचपन में, मैंने प्यार किया, और उस फिल्म में सलमान थे और नायिका कौन थी वो तो मैंने नहीं देखा था। आप जानते होंगे बच्चे, देखा था? एक गाना था तू चल मैं आई, एक गाना था तू चल मैं आई। ऐसा ही रिश्ता करप्शन का और कांग्रेस का है। करप्शन कहता है ऐ कांग्रेस तू चल फिर मैं आई। आपने देखा होगा जहां भी कांग्रेस आई वहां करप्शन ये पहुंच गया, ये हालत है।
ਗਾਜ਼ੀਆਬਾਦ ਦੇ ਵਿੱਚ ਰੋਡ ਸ਼ੋਅ ਦੇ ਦੌਰਾਨ ਪ੍ਰਧਾਨ ਮੰਤਰੀ ਮੋਦੀ ਨੂੰ ਸਿੱਖ ਸਮਾਜ ਨੇ ਸਰੋਪਾ ਭੇਂਟ ਕੀਤਾ, ਜਿਸ ਨੂੰ ਪ੍ਰਧਾਨ ਮੰਤਰੀ ਨੇ ਸਤਿਕਾਰ ਦੇ ਨਾਲ ਪ੍ਰਵਾਨ ਕੀਤਾ। ਪੀਐਮ ਮੋਦੀ ਨੇ ਪੂਰੇ ਸਨਮਾਨ ਦੇ ਨਾਲ ਸਿਰੋਪਾ ਆਪਣੇ ਸਿਰ ਤੇ ਰੱਖਿਆ, ਯਾਨੀ ਕਿ ਅਦਬ ਦਿੱਤਾ, ਨਚਕਾਰਿਆ। ਦਰਅਸਲ ਚੌਧਰੀ ਮੋੜ ਤੇ ਸਿੱਖ ਸਮਰਥਕਾਂ ਦੇ ਵੱਲੋਂ ਪ੍ਰਧਾਨ ਮੰਤਰੀ ਮੋਦੀ ਦਾ ਸਵਾਗਤ ਕੀਤਾ ਗਿਆ ਸੀ ਤੇ ਇਸੇ ਦੌਰਾਨ ਹੀ ਪ੍ਰਧਾਨ ਮੰਤਰੀ ਨੇ ਸਿਰੋਪਾ ਪ੍ਰਧਾਨ ਮੰਤਰੀ ਨੂੰ ਸਿਰੋਪਾ ਭੇਂਟ ਕੀਤਾ ਗਿਆ ਔਰ ਉਹਨਾਂ ਨੇ ਇਸ ਤਰੀਕੇ ਦੇ ਨਾਲ ਸਤਿਕਾਰ ਵਧਾਇਆ ਹੈ। ਤਾਂ ਇਹ ਤਸਵੀਰਾਂ ਨੇ ਔਰ ਇਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਰੋਡ ਸ਼ੋਅ ਨਿਕਲ ਰਿਹਾ ਹੈ ਔਰ ਦੋਵੇਂ ਪਾਸੇ ਜਿਹੜੇ ਸਮਰਥਕ ਨੇ ਉਹ ਖੜੇ ਨੇ ਔਰ ਇੱਕ ਇਹਨਾਂ ਦੇ ਵਿੱਚੋਂ ਸਿੱਖ ਸਮਾਜ ਦੇ ਵੱਲੋਂ ਸਿਰੋਪਾ ਦਿੱਤਾ ਗਿਆ। ਔਰ ਜਿਵੇਂ ਹੀ ਪ੍ਰਧਾਨ ਮੰਤਰੀ ਨੂੰ ਇਹ ਪਤਾ ਲੱਗਿਆ ਕਿ ਇਹ ਸਿਰੋਪਾ ਉਹਨਾਂ ਨੂੰ ਦਿੱਤਾ ਜਾਣਾ ਹੈ ਔਰ ਉਹ ਚਾਹੁੰਦੇ ਨੇ ਕਿ ਪ੍ਰਧਾਨ ਮੰਤਰੀ ਤੱਕ ਇਹ ਪਹੁੰਚੇ, ਤਾਂ ਉਹਨਾਂ ਨੇ ਖੁਦ ਇਹ ਸਿਰੋਪਾ ਮੰਗਵਾਇਆ ਔਰ ਉਸ ਨੂੰ ਸਿਰ ਤੇ ਰੱਖਿਆ, ਨਚਕਾਰਿਆ, ਸਤਿਕਾਰ ਦਿੱਤਾ।